ਰੋਟੀ, ਸਾਗ ਸਰੋਂ ਦਾ, ਮੱਕੀ ਦੀ ਰੋਟੀ, ਕਿਉਂ ਨੀ ਅੱਜ ਕੱਲ ਖਾਂਦੀ? ਨੀ ਗਿੱਜ ਗਈ, ਨੀ ਗਿੱਜ ਗਈ ਡੀਜੇ ਤੇ, ਮਾਟੀ ਹਿੰਦੀ ਜਾਂਦੀ। ਨੀ ਗਿੱਜ ਗਈ ਡੀਜੇ ਤੇ, ਮਾਟੀ ਹਿੰਦੀ ਜਾਂਦੀ। ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂ। ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ। ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ। ਤੇਰੀਆਂ ਨਾ ਜਾਣ ਮੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ। ਅਜੇ ਨਾ ਰਾਣੋ, ਉਹਦੀ ਕੁੜੀ ਕਹਿੰਦੀ, ਮੈਂ ਤੇ ਲੱਡੂ ਖਾਣਾ ਹੈ। ਉਹ ਕਹਿੰਦੀ, ਲੈ, ਲੱਡੂ ਵੀ ਕੋਈ ਖਾਣ ਦੀ ਚੀਜ਼ ਹੈ? ਰਸਗੁੱਲਾ ਖਾ ਲੈ, ਜਲੇਬੀ ਖਾ ਲੈ। ਉਹ ਕੁੜੀ ਕਹਿੰਦੀ, ਨਾ, ਮੈਂ ਤਾਂ ਜ- ਉਹ ਲੱਡੂ ਹੀ ਖਾਣਾ ਹੈ। ਭਾਈ ਨੇ ਕੀਤਾ ਐਦਰ ਨੂੰ ਮੂੰਹ, ਰਾਣੋ ਨੇ ਚੱਕ ਕੇ ਲੱਡੂ ਆਪਣੀ ਕੁੜੀ ਨੂੰ ਫੜਾਤਾ। ਮਾਰੀ ਅੱਖ, ਕਹਿੰਦਾ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ। ਭਾਈ ਨੇ ਮਾਰੀ ਅੱਖ, ਕਹਿੰਦਾ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ। ਐਡਾ
ਦੇ ਕਰਕੇ ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਐਡਾ ਜੂੜਾ, ਸੱਸ ਮੇਰੀ ਦਾ ਐਡਾ, ਪਿੱਛੇ ਨਿਕਲੀ ਨੀ ਸੱਸੇ ਕੰਜਰੀਏ, ਕਿੰਨਾ ਮੇਕਅਪ ਕਰਦੀ ਤੂੰ। ਨੀ ਸੱਸੇ ਕੰਜਰੀਏ, ਕਿੰਨਾ ਮੇਕਅਪ ਕਰਦੀ ਤੂੰ।
ਡਿੱਗ ਗਈ ਨੀ ਕੁੜੀ ਸ਼ੀਸ਼ ਮਹਿਲ ਤੋਂ, ਪਾ ਦਿਓ ਨੀ ਮੇਰੇ ਮਾਹੀਏ ਜੀ ਨੂੰ ਚਿੱਠੀਆਂ, ਪਾ ਦਿਓ ਨੀ ਮੇਰੇ ਮਾਹੀਏ ਜੀ ਨੂੰ ਚਿੱਠੀਆਂ। ਪਹੁੰਚ ਗਈ ਚਿੱਠੀ ਵਿੱਚ ਨੀ ਕਚਹਿਰੀ ਦੇ, ਪਹੁੰਚ ਗਈ ਚਿੱਠੀ ਵਿੱਚ ਨੀ ਕਚਹਿਰੀ ਦੇ। ਫੜ ਲਈ ਨੀ ਮਾਹੀਏ ਲੰਮੀ ਬਾਂਹ ਕਰਕੇ, ਫੜ ਲਈ ਲੰਮੀ ਬਾਂਹ ਕਰਕੇ। ਤੁਰ ਪਏ ਨੀ ਮਾਹੀਏ, ਲੈ ਲਈਆਂ ਨੀ ਮਾਹੀਏ ਸਾਹਿਬ ਕੋਲੋਂ ਛੁੱਟੀਆਂ, ਲੈ ਲਈਆਂ ਨੀ ਮਾਹੀਏ ਸਾਹਿਬ ਕੋਲੋਂ ਛੁੱਟੀਆਂ। ਫੜ ਕੇ ਸਦਾ ਕਬੂਤਰ ਕੱਚੇ ਦੀਆਂ ਡੋਰਾਂ ਵੇ ਚਿੱਟੇ ਨਾਲ ਜੋੜਾ ਜੋੜਾ ਵੇ ਨੱਚਦਾ ਏ ਜੋੜਾ ਜੋੜਾ ਵੇ ਨੱਚਦਾ। ਮਰਦਾਨੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਨੀ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ।
ਮਗਰੇ ਆ ਗਿਆ, ਮੈਂ ਗਈ ਸੀ ਮੇਲੇ, ਚਿੱਟੂ ਮਗਰੇ ਮਗਰੇ ਆ ਗਿਆ। ਮੈਂ ਖਾਧੀਆਂ ਗੱਲਾਂ, ਚਿੱਟੂ ਗੋਲ ਗੱਪੇ ਖਾ ਗਿਆ। ਨੀ ਫੇਰ ਕੀ ਹੋਇਆ? ਹੋਣਾ ਕੀ ਸੀ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ। ਮਾਰਦਾ ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਜੀ ਅੱਜ ਸੱਪ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਜੀ ਕੱਲਾ ਸੱਪ ਮੱਝਾਂ ਚਾਰਦਾ, ਭੱਜੋ ਵੀਰੋ ਜੀ ਬੱਚੂ ਕੱਲਾ ਮੱਝਾਂ ਚਾਰਦਾ। ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕਪੱਤੀ। ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆਂ ਰਾਜੀ ਰਹਿ ਤੇਰੀ ਮਾਖਣ ਖਾਣੀ ਆ, ਮੁੰਡਿਆਂ ਰਾਜੀ ਰਹਿ ਸੰਦੇਸੀ ਤੇਰੀ ਮਾਖਣ ਖਾਣੀ ਆ।
ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਮੇਰੀ ਦੇ ਮੁੰਡੇ ਜੰਮੇ, ਸੱਸ ਮੇਰੀ ਦੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ। ਨੀ ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ। ਨੀ ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ। ਨੀ ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ।
ਸਾਰਿਆਂ ਨੂੰ। ਮੇਰਾ ਨਾਮ ਸੋਨੀਆ ਹੈ, ਮੈਂ ਮੁਹੱਲਾ ਪ੍ਰੇਮਗੜ੍ਹ ਰਹਿਣ ਵਾਲੀ ਹਾਂ ਤੇ ਅਸੀਂ ਸਾਰਿਆਂ ਨੇ ਅੱਜ ਮਿਲ ਕੇ ਤੀਆਂ ਦਾ ਤਿਉਹਾਰ ਅ, ਸ਼ੁਰੂ ਕੀਤਾ, ਮਨਾਇਆ ਹੈ। ਬੜੇ ਚਾਵਾਂ ਨਾਲ ਅਸੀਂ ਗਿੱਧਾ ਪਾਇਆ ਆ ਤੇ ਮੈਂ ਚਾਹੁੰਦੀ ਹਾਂ ਕਿ ਜਾਂ ਅਸੀਂ ਸਾਰੇ ਚਾਹੁੰਦੇ ਹਾਂ ਕਿ ਸਾਰੇ ਮਿਲ ਜੁਲ ਕੇ ਇੱਦਾਂ ਹੀ ਅੱਗੇ ਅ, ਤੀਆਂ ਦੇ ਤਿਉਹਾਰ ਮਨਾਓ ਤੇ ਸੱਭਿਆਚਾਰ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪ੍ਰਿਯੰਕਾ, ਪ੍ਰੇਮਗੜ੍ਹ ਦੀ ਰਹਿਣ ਵਾਸਣ ਹਾਂ ਤੇ ਅਸੀਂ ਸਾਰਿਆਂ ਨੇ ਅੱਜ ਰਲ ਮਿਲ ਕੇ ਤੀਆਂ ਦਾ ਤਿਉਹਾਰ ਮਨਾਇਆ ਆ। ਮਤਲਬ ਕਿ ਅਸੀਂ ਦੇਖ ਰਹੇ ਹਾਂ ਕਿ ਕਾਫੀ ਟਾਈਮ ਤੋਂ ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਆ, ਉਹ ਪਿੱਛੇ ਜਾ ਰਿਹਾ ਆ, ਕਿ ਜਿਹੜੇ ਨਵੀਂ ਪੀੜ੍ਹੀ ਆ, ਉਹ ਇੰਨਾ ਪੁਰਾਣੇ ਸੱਭਿਆਚਾਰ ਨੂੰ ਨਹੀਂ ਅਪਣਾ ਰਹੀ। ਸੋ ਅਸੀਂ ਅੱਜ ਤੀਆਂ ਦਾ ਤਿਉਹਾਰ ਮਨਾ ਕੇ ਸਾਰਿਆਂ ਨੂੰ ਇਹੀ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰੇ ਹੀ ਰਲ ਮਿਲ ਕੇ ਇਸੇ ਤਰ੍ਹਾਂ ਨਾਲ ਪੰਜਾਬੀ ਕਲਚਰ ਦੇ ਨਾਲ ਜੁੜੇ ਰਹਿਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਿੰਪਲ, ਮੁਹੱਲਾ ਪ੍ਰੇਮਗੜ੍ਹ ਦੀ ਵਾਸੀ। ਅਸੀਂ ਅੱਜ ਸਾਰਿਆਂ ਨੇ ਇੱਥੇ ਰਲ ਮਿਲ ਕੇ ਤੀਆਂ ਦਾ ਤਿਉਹਾਰ ਫਸਟ ਟਾਈਮ ਮਨਾਇਆ ਆ ਔਰ ਸਾਨੂੰ ਬੜਾ ਅੱਛਾ ਲੱਗ ਰਿਹਾ ਆ ਔਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਸੱਭਿਆਚਾਰ ਆ, ਅਸੀਂ ਉਹਨੂੰ ਨਾ ਭੁੱਲੀਏ। ਇਸੇ ਕਰਕੇ ਸਾਡੀ ਨਿੱਕੀ ਜਿਹੀ ਕੋਸ਼ਿਸ਼ ਆ, ਅਸੀਂ ਚਾਹੁੰਦੇ ਹਾਂ ਕਿ ਇਹਦੇ ਵਿੱਚ ਹੋਰ ਵੀ ਸ਼ਾਮਿਲ ਹੋਣ ਤੇ ਅਸੀਂ ਹਰ ਸਾਲ ਇਹ ਧੂਮ ਧਾਮ ਨਾਲ ਮਨਾਈਏ। ਧੰਨਵਾਦ।